ਅਸ਼ਮੀਤ ਜੀ, ਅੱਜ ਤੁਸੀਂ ਸਟੂਡੈਂਟ ਕੌਂਸਲ ਦੇ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੀ ਚੋਣ ਵਾਈਸ ਪ੍ਰੈਜ਼ੀਡੈਂਟ ਵਜੋਂ ਜਿੱਤਣ ਤੋਂ ਬਾਅਦ ਆਪਣੇ ਨਗਰ ਤਖ਼ਤੂਪੁਰਾ ਸਾਹਿਬ ਦੇ ਵਿੱਚ ਪਹੁੰਚੇ ਆ ਔਰ ਜਿਸ ਸ਼ਾਨੋ ਸ਼ੌਕਤ ਦੇ ਨਾਲ ਤੁਹਾਡਾ ਸਵਾਗਤ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਕੌਂਸਲ ਦੀ ਚੋਣ ਲੜੀ ਸੀਗੀ ਜੀ, ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਮੀਤ ਪ੍ਰਧਾਨ ਦੇ ਅਹੁਦੇ ਤੇ, ਤੇ ਉੱਥੇ ਫਤਿਹ ਹਾਸਲ ਕਰਕੇ ਅੱਜ ਪਹਿਲੀ ਵਾਰ ਆਪਦੇ ਪਿੰਡ ਵਾਪਸ ਪਰਤਿਆਂਗਾ। ਤੇ ਪਿੰਡ ਆਉਣ ਤੇ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਬੜਾ ਹੀ ਮਾਣ ਸਨਮਾਨ ਦੇ ਕੇ ਨਵਾਜਿਆ ਗਿਆ ਗਾ। ਇੱਥੇ ਬੜਾ ਹੀ ਪਿਆਰ ਬਖਸ਼ਿਆ, ਬੜਾ ਸਨਮਾਨ ਬਖਸ਼ਿਆ ਕਿ ਵੀ ਇਸ ਪਿੰਡ ਦੇ ਵਿੱਚੋਂ ਨਿਕਲ ਕੇ ਮੈਂ ਚੰਡੀਗੜ੍ਹ ਜਾ ਕੇ ਪਹਿਲਾਂ ਪੜ੍ਹਾਈ ਕੀਤੀ ਆ ਤੇ ਪੜ੍ਹਾਈ ਦੇ ਨਾਲ ਨਾਲ ਉੱਥੇ ਮੈਂ ਐਕਟਿਵਿਜ਼ਮ ਸ਼ੁਰੂ ਕੀਤਾ ਤੇ ਸਟੂਡੈਂਟ ਸਿਆਸਤ ਸ਼ੁਰੂ ਕੀਤੀ ਆ, ਸਟੂਡੈਂਟ ਪੋਲੀਟਿਕਸ ਸ਼ੁਰੂ ਕੀਤੀ ਆ। ਉਹਦੇ ਵਿੱਚ ਫਤਿਹ ਮਿਲੀ ਆ ਤਾਂ ਬਹੁਤ ਬਹੁਤ ਮੈਂ ਧੰਨਵਾਦੀ ਹਾਂ ਸਾਰੇ ਨਗਰ ਦਾ ਜੀ।
ਪਿਛਲੇ ਸਾਲਾਂ ਦੇ ਵਿੱਚ ਅਸੀਂ ਦੇਖਦੇ ਆਏ ਹਾਂ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਟੂਡੈਂਟ ਕੌਂਸਲ ਦੇ ਵਿੱਚ ਜਿਹੜੇ ਮੁੱਖ ਮੁੱਦੇ ਹੁੰਦੇ ਆ, ਉਹਨਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਸਿੱਖ ਮੁੱਦੇ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ, ਚੰਡੀਗੜ੍ਹ ਦੀ ਗੱਲ, ਉਹ ਜਿਹੜੀ ਬਹੁਤ ਘੱਟ ਕੀਤੀ ਜਾਂਦੀ ਸੀ। ਪਰੰਤੂ ਇਸ ਵਾਰ ਜਿਸ ਢੰਗ ਦੇ ਨਾਲ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਸੱਥ ਵੱਲੋਂ, ਜਿਹੜੀ ਕਿ ਤੁਸੀਂ ਦੱਸਿਆ ਕਿ 2018 ਤੋਂ ਜਿਹੜੀ ਐਕਟਿਵ ਹੈ, ਤੇ ਸਟੂਡੈਂਟਸ ਦਾ ਜਿਹੜਾ ਕਿਹੋ ਜਿਹਾ ਰਿਸਪੌਂਸ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਕਿਹੋ ਜਿਹਾ ਹੁੰਗਾਰਾ?
ਦੇਖੋ ਜੀ, ਵਿਦਿਆਰਥੀ ਜਥੇਬੰਦੀ ਸੱਥ 2018 ਦੇ ਵਿੱਚ ਸ਼ੁਰੂ ਹੋਈ ਆ ਤੇ ਇੱਕ ਮੁੱਖ ਟੀਚਾ ਲੈ ਕੇ ਚੱਲੀ ਆ ਕਿ ਵੀ ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ, ਕਾਲਜ ਆ, ਉਹਨਾਂ ਵਿੱਚ ਪੰਥ ਪੰਜਾਬ ਦੀ ਗੱਲ ਕਰਨੀ ਆ ਤੇ ਵਿਦਿਆਰਥੀ ਹੱਕਾਂ ਦੀ ਗੱਲ ਕਰਨੀ ਆ। ਤੇ ਪਿਛਲੇ 7 ਸਾਲਾਂ ਤੋਂ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਤੇ ਹੋਰ ਜਿੰਨੇ ਵੀ ਆ, ਚਾਹੇ DAV college ਹੋਵੇ ਚੰਡੀਗੜ੍ਹ ਦਾ, ਹੋਰ ਕਈਆਂ ਕਾਲਜਾਂ ਦੇ ਯੂਨੀਵਰਸਿਟੀਆਂ ਵਿੱਚ ਅਸੀਂ ਪੰਥ ਪੰਜਾਬ ਦੀ ਗੱਲ ਕਰਦੇ ਆ ਰਹੇ ਹਾਂ ਤੇ ਵਿਦਿਆਰਥੀ ਹੱਕਾਂ ਦੀ ਗੱਲ ਕਰ ਰਹੇ ਹਾਂ ਜੀ। ਤੇ ਪਿਛਲੇ 6-7 ਸਾਲਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਪੰਥ ਪੰਜਾਬ ਦੀ ਗੱਲ ਕਰਨ ਵਾਲੀ ਕੋਈ ਧਿਰ ਨਹੀਂ ਸੀਗੀ ਵੀ ਪੰਜਾਬ ਦੇ ਖਿੱਤੇ ਦੇ ਉੱਤੇ ਬਣੀ ਯੂਨੀਵਰਸਿਟੀ ਆ, ਪੰਜਾਬ ਦੇ ਪੁਆਧ ਦੇ ਪਿੰਡ 28 ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਆ ਤੇ ਉੱਥੇ ਪੰਜਾਬ ਦੀ ਗੱਲ ਨਾ ਹੋਣੀ ਜਾਂ ਪੰਥ ਦੀ ਗੱਲ ਨਾ ਹੋਣੀ, ਮਤਲਬ ਸਾਡੇ ਇੱਕ ਦਿਲ ਨੂੰ ਬੜਾ ਦੁੱਖ ਲੱਗਦਾ ਸੀਗਾ। ਉੱਥੇ ਕਾਮਰੇਡ ਖੱਬੇ ਖੱਬੇ ਪੱਖੀ ਧਿਰਾਂ ਸੀਗੀਆਂ, ਉਹ ਕਾਬਜ਼ ਸੀਗੀਆਂ, ਜਾਂ ਸੱਜੇ ਪੱਖੀ ਜਿਹੜੀ BJP RSS ਆ, ਉਹ ਸਾਰਾ ਢਾਂਚਾ ਉਹਨਾਂ ਦਾ ਸੀਗਾ, ਜਾਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਕਾਂਗਰਸ ਹੋ ਗਏ ਜਾਂ ਅਕਾਲੀ ਦਲ, ਇਹਨਾਂ ਦੇ ਵਿਦਿਆਰਥੀ ਵਿੰਗ ਆ, ਇਹ ਉੱਥੇ ਕਾਬਜ਼ ਸੀਗੇ। ਪਰ ਕੋਈ ਇਹਨਾਂ ਚੋਂ ਕੋਈ ਵੀ ਜਿਹੜੀ ਉੱਥੇ ਪੰਥ ਪੰਜਾਬ ਦੀ ਗੱਲ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਆ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਆ, ਪੰਜਾਬ ਦੀ ਜ਼ਮੀਨ ਦੀ ਗੱਲ ਆ, ਜਾਂ ਜਿਹੜਾ ਇੱਥੇ ਪ੍ਰਵਾਸੀ ਇੱਥੇ ਆ ਕੇ ਵਸ ਰਿਹਾ ਉਹਦੀ ਗੱਲ ਆ, ਜਾਂ ਸਾਡੀ ਨੌਜਵਾਨੀ ਆ ਜਿਹੜੀ ਉਹ ਆਪਦਾ ਪੰਜਾਬ ਛੱਡ ਕੇ ਜਾ ਰਹੀ ਆ ਉਹਦੀ ਗੱਲ ਵੀ ਕਦੇ ਨਹੀਂ ਸੀ ਹੁੰਦੀ। ਤਾਂ ਮਤਲਬ ਸਾਨੂੰ ਇਹ ਚੀਜ਼ ਮਹਿਸੂਸ ਹੋਈ। ਸੋ ਸਾਡੇ ਜਿਹੜੇ ਸੀਨੀਅਰ ਸੀਗੇ, ਚਾਹੇ ਬਾਈ ਸੁਖਵਿੰਦਰ ਸਿੰਘ ਹੋਣ, ਸੁਖਵਿੰਦਰ ਸਿੰਘ ਹੋਣ ਜਾਂ ਜੁਝਾਰ ਸਿੰਘ ਹੋਣ, ਵੀ ਉਹਨਾਂ ਨੇ ਉੱਥੇ ਜਿੰਮਾ ਉਠਾਇਆ ਕਿ ਵੀ ਅਸੀਂ ਯੂਨੀਵਰਸਿਟੀਆਂ ਦੇ, ਪੰਜਾਬ ਦੇ ਯੂਨੀਵਰਸਿਟੀਆਂ ਵਿੱਚ ਪੰਥ ਪੰਜਾਬ ਦੀ ਗੱਲ ਕਰਨੀ ਆ, ਕਿਉਂਕਿ ਜਿਹੜਾ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਯੂਥ ਆ, ਉਹ ਮਤਲਬ ਇੱਕ ਨਰਸਰੀ ਆ ਯੂਨੀਵਰਸਿਟੀ ਆ ਜਿਹੜੀ ਇੱਕ ਸਿਆਸਤ ਦੀ। ਇੱਕ ਯੂਥ ਨੇ ਪੜ੍ਹਨ ਆਉਣਾ ਗਾ, ਇੱਕ ਨਰਸਰੀ ਉੱਥੇ ਸਿੱਖ ਕੇ ਪੋਲਿਟਿਕਸ ਤੇ ਬਾਹਰ ਜਾਣਾ ਗਾ। ਤੇ ਜੇ ਕੋਈ ਪੰਜਾਬ ਦੀ ਸਿਆਸਤ ਨੂੰ ਸਹੀ ਤਰ੍ਹਾਂ ਚਲਾ ਸਕਦਾ ਗਾ, ਉਹ ਯੂਨੀਵਰਸਿਟੀਆਂ 'ਚੋਂ ਪੜ੍ਹਿਆ ਹੋਇਆ ਯੂਥ ਆ ਜਿਹੜਾ ਪੜ੍ਹ ਲਿਖ ਕੇ ਸਿਆਸਤ ਕਰਦਾ ਗਾ। ਅੱਜ ਜੇ ਪੰਜਾਬ ਦੀ ਸਿਆਸਤ ਦਾ ਭੱਠਾ ਵੀ ਪਿਆ ਹੈਗਾ, ਹਨਾ, ਵੀ ਕੋਈ ਵੀ ਆ ਸਾਡੇ ਕੋਲੇ ਕੋਈ ਭਰੋਸੇਯੋਗ ਧਿਰ ਨਹੀਂ ਹੈਗੀ, ਉਹਦਾ ਕਾਰਨ ਇਹ ਹੈ ਕਿ ਸਾਡੇ ਕੋਲੇ ਕੋਈ ਪੰਥ ਪੰਜਾਬ ਦੀ ਗੱਲ ਕਰਨ ਵਾਲੇ ਜਾਂ ਪੜ੍ਹੇ ਲਿਖੇ ਆਗੂ ਨਹੀਂ ਹੈਗੇ। ਤਾਂ ਅਸੀਂ ਜਿੰਮਾ ਚੱਕਿਆ ਕਿ ਅਸੀਂ ਯੂਨੀਵਰਸਿਟੀ ਵਿੱਚ ਚੰਗੀ ਲੀਡਰਸ਼ਿਪ ਕੱਢ ਕੇ ਅਸੀਂ ਪੰਜਾਬ ਦੇ ਵਿੱਚ ਦਈਏ, ਤਾਂ ਕਿ ਜਿਹੜਾ ਇੱਕ ਯੂਨੀਵਰਸਿਟੀ ਵਿੱਚ ਵੀ ਇੱਕ ਖਲਾਅ ਪੈਦਾ ਹੋਇਆ ਉਹ ਭਰ ਸਕੀਏ, ਤੇ ਜਿਹੜਾ ਪੰਜਾਬ ਦੇ ਵਿੱਚ ਵੀ ਇੱਕ ਲੀਡਰਸ਼ਿਪ ਦਾ ਖਲਾਅ ਪੈਦਾ ਹੋਇਆਗਾ, ਕੋਈ ਭਰੋਸੇਯੋਗ ਧਿਰ ਨਹੀਂ ਹੈਗੀ, ਅਸੀਂ ਉਹ ਵੀ ਭਰ ਸਕੀਏ।
ਜੇ ਪੰਜਾਬ ਯੂਨੀਵਰਸਿਟੀ ਦੀ ਪੋਲਿਟਿਕਸ ਦੀ ਗੱਲ ਕੀਤੀ ਜਾਵੇ, ਸਟੂਡੈਂਟ ਪੋਲਿਟਿਕਸ ਦੀ, ਜਿੱਥੇ ਸਟੂਡੈਂਟ ਪੋਲਿਟਿਕਸ ਤੋਂ ਪੰਜਾਬ ਦੇ ਵਿੱਚ ਬਹੁਤ ਜਿਹੜੇ ਪੋਲੀਟੀਕਲ ਚਿਹਰੇ, ਨੌਜਵਾਨ ਆਗੂ ਵੀ ਆਏ ਹੈ, ਭਾਵੇਂ ਉਹਨਾਂ ਦੇ ਵਿੱਚੋਂ ਨਰਿੰਦਰ ਢਿੱਲੋਂ, ਦਲਵੀਰ ਸਿੰਘ ਗੋਲਡੀ ਵਰਗੇ ਨੌਜਵਾਨ ਹੈ, ਉੱਥੇ ਦੂਜੇ ਪਾਸੇ ਇੱਕ ਪੱਖ ਇਹ ਵੀ ਹੈ ਕਿ ਜਿਹੜਾ ਕੁਝ ਗੈਂਗਸਟਰ ਵੀ ਜਿਹੜੇ ਇੱਥੋਂ ਹੀ ਨਿਕਲੇ ਆ। ਕੀ ਕਾਰਨ ਹੈ ਕਿ ਯੂਨੀਵਰਸਿਟੀ ਦੇ ਵਿੱਚੋਂ ਨਿਕਲਦੇ ਇਹ ਦੋ ਰਾਹ ਜਿਹੜੇ ਵੱਖੋ ਵੱਖਰੇ, ਕੀ ਕਾਰਨ ਹੈ? ਉਹ ਜਿਹੜੇ ਸਟੂਡੈਂਟਸ ਪੋਲਿਟਿਕਸ ਦਾ ਹੀ ਇੱਕ ਜਿਹੜਾ ਕਾਲਾ ਚਿਹਰਾ ਹੈ?
ਇਹਦੇ ਵਿੱਚ ਹੀ ਦੇਖੋ, ਮੈਂ ਦੋ ਗੱਲਾਂ ਕਹੂੰਗਾ। ਇਹਦੇ ਵਿੱਚ ਦੋ ਚੀਜ਼ਾਂ ਮੈਟਰ ਕਰਦੀਆਂ ਨੇ, ਤੁਹਾਡਾ ਟੀਚਾ ਤੇ ਤੁਹਾਡੀ ਧਿਰ। ਵੀ ਪਹਿਲੀ ਗੱਲ ਤਾਂ ਇਹ ਆ, ਜੇ ਤੁਸੀਂ ਪੰਜਾਬ ਯੂਨੀਵਰਸਿਟੀ ਵਿੱਚ ਸਿਆਸਤ ਕਰ ਰਹੇ ਹੋ, ਤੁਹਾਡਾ ਟੀਚਾ ਕੀ ਆ? ਜੇ ਤਾਂ ਤੁਹਾਡਾ ਟੀਚਾ ਗਾ ਪੰਥ ਪੰਜਾਬ ਦੀ ਸੇਵਾ ਕਰਨੀ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਨੀ ਆ, ਫਿਰ ਤੁਸੀਂ ਮੈਨੂੰ ਲੱਗਦਾ ਉਸ ਰਸਤੇ ਨਹੀਂ ਪੈਂਦੇ, ਹਨਾ। ਜਾਂ ਜੇ ਆਪਾਂ ਕਹੀਏ ਤੁਹਾਡੀ ਧਿਰ ਆ ਜਿਹੜੀ ਧਿਰ ਇਹੋ ਜਿਹੀ ਆ ਵੀ ਜਿਹੜੀ ਇਸ ਚੀਜ਼ ਨੂੰ ਪ੍ਰਮੋਟ ਕਰਦੀ ਆ ਨਾ, ਉਸ ਧਿਰ ਦਾ ਹਿੱਸਾ ਹੋ, ਤਾਂ ਹੀ ਚੀਜ਼ਾਂ ਨੂੰ ਸੱਦਾ ਦਿੰਦੇ ਆ। ਜੇ ਤੁਹਾਡੀ ਧਿਰ ਆ ਜਿਹੜੀ ਉਹ ਪੰਥ ਪੰਜਾਬ ਦੀ ਸੇਵਾ ਕਰਨ ਵਾਲੀ ਗੱਲ ਕਰਦੀ ਆ ਜਾਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਦੀ ਆ, ਮੈਨੂੰ ਨਹੀਂ ਲੱਗਦਾ ਫਿਰ ਇੱਧਰ ਕੋਈ ਜਿਹੜਾ ਸਟੂਡੈਂਟ ਆ ਉਹ ਇੱਧਰ ਮੁੜ ਸਕਦਾ ਗਾ।
ਹਾਂਜੀ ਸੁਮੀਤ, ਤੁਸੀਂ ਪੰਥਕ ਦੀ ਗੱਲ ਕੀਤੀ ਆ, ਬਹੁਤ ਸਾਰੇ ਨੌਜਵਾਨ ਆ ਜਿਹੜੇ ਇੱਥੇ ਤੁਸੀਂ ਦੇਖੇ ਕਿ ਮੋਨੇ ਹੋਣਗੇ। ਤੁਸੀਂ ਵੀ ਕਿਹਾ ਕਿ ਸਾਲ ਕੁ ਪਹਿਲਾਂ ਜਿਹੜੀ ਆ ਦਾੜ੍ਹੀ ਰੱਖੀ ਆ, ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਸਿੱਖੀ ਤੋਂ ਦੂਰ ਹੋਏ?
ਦੇਖੋ ਜੀ, ਮੈਨੂੰ ਲੱਗਦਾ ਗਾ ਵੀ ਜਿਹੜਾ ਵੀ ਸਿੱਖ ਨੌਜਵਾਨਾਂ ਨੇ ਜਿਹੜੇ ਦਾੜ੍ਹੀ ਕੇਸ ਕਤਲ ਕਰਾਉਣੇ ਸ਼ੁਰੂ ਕੀਤੇ ਆ, ਇਹ 1995 ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਇੱਕ ਦੌਰ ਸ਼ੁਰੂ ਹੋਇਆ ਗਾ। ਮੈਂ ਅੱਜ ਵੀ ਦੇਖਦਾ ਵੀ ਜਿਹੜੇ 2000 ਤੋਂ ਸਮੇਂ ਦੀਆਂ ਜਿਹੜੀਆਂ ਫੋਟੋਆਂ ਨੇ, ਚਾਹੇ ਵਿਆਹਾਂ ਦੀਆਂ ਫੋਟੋਆਂ ਹੋਣ ਨਾ, ਵੀ ਕੋਈ ਵੀ ਪ੍ਰੋਗਰਾਮਾਂ ਦੀਆਂ ਫੋਟੋਆਂ ਨੇ, ਉਹਦੇ ਵਿੱਚ ਸਾਡੇ ਨੌਜਵਾਨਾਂ ਦੇ ਦਾੜ੍ਹੀ ਕੇਸ ਸਾਰਿਆਂ ਦੇ ਕੱਟੇ ਹੋਏ ਆ। ਪਰ 2015 ਤੋਂ ਬਾਅਦ ਜਿਵੇਂ ਬਹਿਬਲ ਕਲਾਂ ਗੋਲੀਕਾਂਡ ਹੋਇਆ ਜਾਂ ਬਰਗਾੜੀ ਜਿਹੜੀ ਬੇਅਦਬੀ ਹੋਈ ਆ, ਜਾਂ 2019-20 ਦੇ ਵਿੱਚ ਕਿਸਾਨ ਅੰਦੋਲਨ ਹੋ ਗਿਆ, ਜਾਂ ਬਾਈ ਦੀਪ ਸਿੱਧੂ ਨੇ ਜਿਵੇਂ ਨੌਜਵਾਨਾਂ ਨੂੰ ਪ੍ਰੇਰਿਆ ਨਾ, ਇੱਕ ਉਹ ਮੋੜਾ ਪਿਆ ਗਾ ਸਿੱਖੀ ਵੱਲ ਵੀ 95 2000 ਤੋਂ ਬਾਅਦ ਜਿਹੜਾ ਵੀ ਨੌਜਵਾਨਾਂ ਨੇ ਕੇਸ ਕਤਲ ਕਰਾਉਣੇ ਸ਼ੁਰੂ ਕੀਤੇ ਆ, ਉਹ ਇੱਕ ਡਰ ਸੀਗਾ ਉਸ ਸਮੇਂ ਦੀ ਜਿਹੜੀ ਜਨਰੇਸ਼ਨ ਸੀਗੀ, ਉਸ ਸਮੇਂ ਦੇ ਜਿਹੜੇ ਮਾਪੇ ਸੀਗੇ ਵੀ ਜੇ ਸਾਡੇ ਜਵਾਕਾਂ ਦੇ ਜੇ ਦਾੜ੍ਹੀ ਕੇਸ ਰੱਖੇ ਹੋਣਗੇ ਨਾ, ਵੀ ਸਟੇਟ ਉਹਨਾਂ ਨੂੰ ਖਤਮ ਕਰ ਦੂਗੀ, ਕਿਉਂਕਿ 10 ਸਾਲ ਉਹਨਾਂ ਨੇ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਆ। ਤਾਂ ਵੀ ਬੜੀ ਖੁਸ਼ੀ ਦੀ ਗੱਲ ਆ, ਚੰਗੀ ਗੱਲ ਆ ਕਿ ਪਿਛਲੇ 10 ਸਾਲਾਂ ਤੋਂ ਪੰਜਾਬ ਦੇ ਵਿੱਚ ਮੋੜਾ ਪਿਆ, ਯੂਥ ਦਾ ਮੋੜਾ ਪਿਆ ਗਾ। 2015 ਤੋਂ ਲੈ ਕੇ 25 ਤੱਕ ਬੜੇ ਨੌਜਵਾਨ ਸਿੱਖੀ ਵੱਲ ਮੁੜ ਆਏ ਆ। ਸਾਡੇ ਪਿੰਡ ਦੇ ਵਿੱਚ ਬੜੇ ਨੌਜਵਾਨ ਮੈਂ ਦੇਖਦਾ ਜਿਹੜੇ ਕਿ ਮਤਲਬ ਮੇਰੇ ਤੋਂ 15-15 ਸਾਲ ਵੱਡੇ ਹੋਣਗੇ, ਪਰ ਇੱਕ ਸਮੇਂ ਦੇ ਵਿੱਚ ਜਦੋਂ 18, 19, 20 ਸਾਲ ਦੇ ਸੀ, ਉਹਨਾਂ ਨੇ ਦਾੜ੍ਹੀ ਕੇਸ ਕਟਾਏ ਹੋਏ ਸੀ। ਅੱਜ ਉਹ ਦੁਬਾਰਾ ਸਿੱਖੀ ਵੱਲ ਆ ਗਏ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਉਮੀਦ ਕਰ ਸਕਦੇ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਅਸ਼ਮੀਤ ਸਿੰਘ ਜਿਹੜੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨਜ਼ਰ ਆਉਣਗੇ?
ਦੇਖੋ ਜੀ, ਵਿਦਿਆਰਥੀ ਜਥੇਬੰਦੀ ਸੱਥ ਹੈ ਜਿਹੜੀ, ਇਹਦਾ ਮੇਨ ਟੀਚਾ ਇਹ ਹੈ ਕਿ ਵੀ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਕੰਮ ਕਰਕੇ ਇੱਕ ਚੰਗੀ ਲੀਡਰਸ਼ਿਪ ਕੱਢ ਕੇ ਪੰਜਾਬ ਦੇ ਵਿੱਚ ਭੇਜਣੀ। ਸੋ ਅਸੀਂ ਪੰਜਾਬ ਦੇ ਵਿੱਚ ਸਿਆਸਤ ਕਰਨੀ ਆ ਜੀ। ਉਹ ਕਿਸ ਤਰ੍ਹਾਂ ਦੀ ਸਿਆਸਤ ਕਰਨੀ ਆ, ਉਹ ਇੱਕ ਅਗਲਾ ਵਿਸ਼ਾ ਹੈਗਾ। ਉਹ ਸਾਡੀ ਜਿਹੜੀ ਜਥੇਬੰਦੀ ਆ, ਸੀਨੀਅਰ ਲੀਡਰਸ਼ਿਪ ਆ, ਉਹ ਡਿਸਾਈਡ ਕਰੂ ਵੀ ਅਸੀਂ ਕੀ ਇਲੈਕਟੋਰਲ ਪੋਲਿਟਿਕਸ ਦਾ ਹਿੱਸਾ ਬਣਨਾ ਜਾਂ ਅਸੀਂ ਪ੍ਰੈਸ਼ਰ ਪੋਲਿਟਿਕਸ ਦਾ ਹਿੱਸਾ ਬਣਨਾ ਹੈਗਾ। ਇੱਕ ਅਗਲਾ ਵਿਸ਼ਾ ਹੈਗਾ, ਪਰ ਅਸੀਂ ਪੋਲਿਟਿਕਸ ਜ਼ਰੂਰ ਕਰਨੀ ਹੈ ਪੰਜਾਬ 'ਚ।
ਤੋਂ ਜਿੱਤ ਪ੍ਰਾਪਤ ਕਰਕੇ ਅੱਜ ਤਿੰਨ ਗੁਰੂ ਦੇ ਚਰਨ ਛੋਹ ਪ੍ਰਾਪਤ ਤਖ਼ਤੂਪੁਰਾ ਪਹੁੰਚੇ ਹੋ। ਸਾਬਕਾ ਸਰਪੰਚ ਸਰਪੰਚ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਬਹੁਤ ਪੁਖਤੇ ਪ੍ਰਬੰਧ ਕੀਤੇ ਗਏ ਤੁਹਾਡੇ ਸਵਾਗਤ ਲਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬੜਾ ਧੰਨਵਾਦੀ ਹਾਂ ਜੀ ਸਮੂਹ ਨਗਰ ਨਿਵਾਸੀਆਂ ਦਾ ਤੇ ਜੋ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ ਨੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਸਰਪੰਚ ਸਾਹਿਬ ਸ਼ੁਰੂ ਤੋਂ ਹੀ ਨਗਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਨਗਰ ਦੇ ਵਿੱਚ ਵਿਕਾਸ ਕਾਰਜਾਂ ਦੇ ਵਿੱਚ ਆਪਦਾ ਯੋਗਦਾਨ ਪਾ ਰਹੇ ਆ ਤੇ ਜਦੋਂ ਦੇ ਇਹ ਪੰਜਾਬ ਮਤਲਬ ਸੇਵਾ ਕਰਦੇ ਆ ਰਹੇ ਆ ਤੇ ਸਾਡੇ ਪਰਿਵਾਰ ਨਾਲ ਵੀ ਇਹ ਪੁਰਾਣਾ ਇਹਨਾਂ ਦਾ ਰਿਸ਼ਤਾ, ਗੂੜਾ ਰਿਸ਼ਤਾ ਹੈਗਾ। ਸੋ ਸਾਡੇ ਜਿੰਨੀਆਂ ਵੀ ਉਤਾਰ ਚੜ੍ਹਾਵ ਪਰਿਵਾਰ ਦੇ ਵਿੱਚ ਵੀ ਕਈਆਂ ਦੇ ਵਿੱਚ ਆਉਂਦੇ ਆ ਜਾਂ ਕਿਸੇ ਵੀ ਨਗਰ ਦੇ ਕਿਸੇ ਵੀ ਪਰਿਵਾਰ ਦੇ ਵਿੱਚ ਵੀ ਉਤਾਰ ਚੜ੍ਹਾਵ ਆਉਂਦੇ ਆ, ਤਾਂ ਸਰਪੰਚ ਸਾਹਿਬ ਉਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਸਭ ਅੱਜ ਪਿੰਡ ਤਖ਼ਤੂਪੁਰਾ ਸਾਹਿਬ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਇੱਥੋਂ ਦੇ ਜੰਮਪਲ ਨੌਜਵਾਨ ਅਸ਼ਮੀਤ ਸਿੰਘ ਜਿਹੜੇ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਕੌਂਸਲ ਦੇ ਵਿੱਚ ਇਹਨਾਂ ਨੇ ਚੋਣ ਲੜੀ ਤੇ ਬੜੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਵਾਈਸ ਪ੍ਰੈਜ਼ੀਡੈਂਟ ਵਜੋਂ, ਤੇ ਅੱਜ ਸ਼ਾਨਦਾਰ ਸਵਾਗਤ ਹੋਇਆ ਤੁਹਾਡੇ ਗ੍ਰਹਿ ਵਿਖੇ। ਕੀ ਕਹਿਣਾ ਚਾਹੋਗੇ ਇਹਨਾਂ ਦੇ ਪਿੰਡ ਪਹੁੰਚਣ ਤੇ ਅੱਜ?
ਦੇਖੋ, ਨਗਰ ਦੇ ਨੌਜਵਾਨਾਂ ਦੇ ਵਿੱਚ ਤੇ ਨਗਰ ਨਿਵਾਸੀਆਂ ਦੇ ਵਿੱਚ ਅਸ਼ਮੀਤ ਦੀ ਜਿੱਤ ਦਾ ਬਹੁਤ ਵੱਡਾ ਉਤਸ਼ਾਹ ਸੀਗਾ। ਸਾਡੇ ਪਿੰਡ ਚੋਂ ਇਹ ਕਹਿ ਲਓ ਵੀ ਪਹਿਲੀ ਵਾਰੀ ਇਹ ਨੌਜਵਾਨ ਕੋਈ ਇਸ ਮੁਕਾਮ ਤੇ ਪਹੁੰਚਿਆ ਜਿਹਨੇ ਨਾਂ ਦੇ ਨਾਲ ਤਖ਼ਤੂਪੁਰਾ ਲੱਗਦਾ ਹੋਵੇ ਤੇ ਉਹ ਸਾਰੇ ਹਿੰਦੁਸਤਾਨ ਦੇ ਵਿੱਚ, ਵਿਦੇਸ਼ ਦੇ ਵਿੱਚ ਵੀ ਜਿੱਥੇ ਕੋਈ ਪੰਜਾਬੀ ਵਸਦਾ, ਉਹਦੇ ਮਨ ਨੂੰ ਇਹਨਾਂ ਦੀ ਜਿੱਤ ਨੇ ਟੁੰਬਿਆ ਹੋਵੇ।
ਕਿਵੇਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦਾ ਜਿਸ ਢੰਗ ਦੇ ਨਾਲ ਅਸ਼ਮੀਤ ਸਿੰਘ ਨੇ ਨਾਮ ਰੌਸ਼ਨ ਕੀਤਾ ਹੈ, ਤੁਹਾਨੂੰ ਲੱਗਦਾ ਕਿ ਜਿਹੜਾ ਅੱਗੇ ਵੀ ਬੁਲੰਦੀਆਂ ਨੂੰ ਛੂਹਣਗੇ?
ਮੈਂ ਤਾਂ ਅਕਾਲ ਪੁਰਖ ਅੱਗੇ ਅਸ਼ਮੀਤ ਦੀ ਤੇ ਉਹਦੀ ਸਾਰੀ ਟੀਮ ਦੀ ਬੁਲੰਦੀਆਂ ਨੂੰ ਛੂਹਣ ਵਾਸਤੇ ਅਰਦਾਸ ਕਰਦਾ ਕਿ ਉਹ ਹੋਰ ਵੀ ਤਰੱਕੀਆਂ ਕਰਕੇ ਪਿੰਡ ਦਾ, ਮੋਗੇ ਜ਼ਿਲ੍ਹੇ ਦਾ, ਸਾਰੇ ਪੰਜਾਬ ਦਾ ਹੀ, ਜਿੱਥੇ ਵੀ ਕੋਈ ਸਿੱਖ ਕਹਿ ਲਓ ਜਾਂ ਪੰਜਾਬੀ ਵਸਦਾ, ਉਹਦੇ ਦੁੱਖ ਦਰਦ ਨੂੰ ਸਮਝ ਕੇ ਉਹਦੇ ਨਾਲ ਸਟੈਂਡ ਲੈ ਕੇ ਖੜਨ ਵਾਲੇ ਹੋਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਪੰਜਾਬ ਯੂਨੀਵਰਸਿਟੀ ਦਾ ਤੇ ਸਾਡੇ ਨਗਰ ਦਾ ਸਾਰਿਆਂ ਦਾ ਹੀ ਦਿਲੋਂ ਧੰਨਵਾਦ, ਕਿਉਂਕਿ ਉਹਨਾਂ ਨੇ ਬੜਾ ਮਿਹਨਤ ਨਾਲ ਸਾਨੂੰ ਸਾਡੇ ਪਿੰਡ ਤੋਂ ਸ਼੍ਰੀ ਤਖ਼ਤੂਪੁਰਾ ਸਾਹਿਬ ਤੋਂ 30 ਕਿਲੋਮੀਟਰ ਦੂਰ ਮੋਗਿਓਂ ਤੇ 100 ਤੋਂ 150 ਗੱਡੀ ਨਾਲ ਪਹਿਲਾਂ ਮੂਹਰੇ ਰਿਸੀਵ ਕੀਤਾ ਤੇ ਇੰਨਾ ਸੋਚਿਆ ਨਹੀਂ ਸੀਗਾ ਕਿ ਇੰਨਾ ਮਾਣ ਆਦਰ ਮਿਲੂਗਾ ਸਾਨੂੰ ਗਿਆਂ ਨੂੰ। ਹਾਂ, ਚਲੋ ਜਿੱਤ ਹਾਸਲ ਕੀਤੀ ਅਸੀਂ ਪੰਜਾਬ ਪੱਧਰ ਤੇ ਟੋਟਲੀ, ਕਿ ਪੰਜਾਬ ਤੋਂ ਵੀ ਸਪੋਰਟ ਸੀ, ਕਿਉਂਕਿ ਪਿੱਛੋਂ ਜੇ ਆਪਦੇ ਬੰਦੇ ਹੌਸਲਾ ਦਿੰਦੇ ਆ ਜਾਂ ਬੂਸਟ ਕਰਦੇ ਆ ਤਾਂ ਹੀ ਜਾ ਕੇ ਬੰਦਾ ਉਹ ਮੁਕਾਮ ਤੱਕ ਪਹੁੰਚਦਾ। ਤੇ ਸਾਨੂੰ ਯੂਨੀਵਰਸਿਟੀ ਦੇ ਵਿੱਚੋਂ ਵੀ ਪੰਜਾਬੀਆਂ ਨੇ ਵੀ ਤੇ ਬਾਹਰੀ ਸੂਬੇ ਦੇ ਜਵਾਕਾਂ ਨੇ ਵੀ ਬਹੁਤ ਸੋਹਣਾ ਭਰਵਾਂ ਹੁੰਗਾਰਾ ਦੇ ਕੇ ਸਾਨੂੰ ਜਿੱਤ ਤੇ ਪਹੁੰਚਾਇਆ। ਤੇ ਅਸੀਂ ਗਾਂਹ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਸਟੂਡੈਂਟਾਂ ਦੇ ਹਿੱਤਾਂ ਲਈ ਕੰਮ ਕਰਦੇ ਰਵਾਂਗੇ ਤੇ ਪਹਿਲਾਂ ਵੀ ਕਰਦੇ ਸੀ। ਜਦੋਂ ਅਸੀਂ ਇੱਕ ਕੌਂਸਲ ਦੇ ਵਿੱਚ ਨਹੀਂ ਵੀ ਸੀ, ਇੱਕ ਕੌਂਸਲ ਸੱਤਾ ਦੇ ਵਿੱਚ ਨਾ ਹੁੰਦੇ ਹੋਏ ਜਦੋਂ ਉਹ ਹੱਕਾਂ ਦੇ ਲਈ ਬੋਲਦੇ ਰਹੇ ਹਾਂ, ਹੁਣ ਤਾਂ ਅਸੀਂ ਉੱਥੋਂ ਤੱਕ ਸਟੂਡੈਂਟਾਂ ਨੇ ਪਹੁੰਚਾਇਆ ਤਾਂ ਗਾਂਹ ਜ਼ਰੂਰ ਉਹਨਾਂ ਦੇ ਹੱਕਾਂ ਲਈ ਬੋਲਾਂਗੇ। ਬਾਕੀ ਰਹੀ ਗੱਲ ਇੱਥੇ ਆਉਣ ਦੀ ਨਗਰ ਦੇ ਵਿੱਚ, ਤਾਂ ਸਾਨੂੰ ਜਿੰਨਾ ਮਤਲਬ ਇੰਨਾ ਸੋਚਿਆ ਕਰਿਆ ਵੀ ਨਹੀਂ ਸੀਗਾ ਕਿ ਇੰਨਾ ਮਾਣ ਆਦਰ ਹੋਊਗਾ ਕਿ ਸਾਰੇ ਨਗਰ ਦਾ ਤੇ ਸਾਰੇ ਸਮੂਹ ਇਲਾਕੇ ਦਾ, ਕਿ ਨਿਹਾਲ ਸਿੰਘ ਵਾਲਾ ਹਲਕਾ, ਕਿ ਮੋਗੇ ਤੋਂ ਲੈ ਕੇ ਬਾਘੇ ਵਾਲੇ ਹਲਕੇ ਦੇ ਮੁੰਡੇ ਜਿੰਨਾ ਜਿੰਨਾ ਤੱਕ ਭਰ ਜਵਾਨੀ ਤੱਕ ਉਹ ਗੱਲਾਂ ਗਈਆਂ ਕਿ ਉੱਥੋਂ ਜਿੰਨੀਆਂ ਵੀ ਤੁਸੀਂ ਵੀ ਵੀਡੀਓ ਦੇਖੀਆਂ ਹੋਣਗੀਆਂ ਕਿ ਜੋ ਜੋ ਕਿ ਅਸੀਂ ਕੋਈ ਗਾਜਰ ਮੂਲੀਆਂ ਨਹੀਂ ਜਾਂ ਐਵੇਂ, ਮਤਲਬ ਸਿੱਧੀ ਸਾਡੀ ਚੁਣੌਤੀ ਸੀਗੀ RSS ਸੰਘੀ ਢਾਂਚੇ ਨੂੰ ਕਿ ਉੱਥੇ ਖਲੋ ਕੇ ਉਹਨਾਂ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬੋਲਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਉਹ ਪਿੱਛੇ ਸਿਰਫ ਜੇ ਪੰਜਾਬ ਦਾ ਖੂਨ ਆ ਤੇ ਪੰਜਾਬ ਦੇ ਲੋਕਾਂ ਨੇ ਉਹ ਸਾਥ ਦਿੱਤਾ ਤਾਂ ਅਸੀਂ ਉੱਥੋਂ ਤੱਕ ਬੋਲਣ ਜੋਗੇ ਹੋਏ। ਤੇ ਇੱਥੇ ਪ੍ਰੋਪਰਲੀ ਜਿੰਨੇ ਮੁੰਡੇ ਆਏ ਆ, ਜਿੰਨਾ ਯੂਥ ਆਇਆ ਜਾਂ ਨਗਰ ਦੇ ਜਿੰਨੇ ਵੀ ਨੌਜਵਾਨ ਸੀਗੇ, ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ ਤੇ ਬਹੁਤ ਸੋਹਣਾ ਸਵਾਗਤ ਕੀਤਾ। ਤੇ ਬਸ ਅੱਗੇ ਵੀ ਅਸੀਂ ਇਦੋਂ ਵੱਧ ਚੜ੍ਹ ਕੇ ਜਿੰਨਾ ਵੀ ਹੋਊਗਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੇ ਪੰਜਾਬ ਪੱਧਰ ਤੇ ਵੀ ਅਸੀਂ ਪੰਥ ਪੰਜਾਬ ਦੀ ਇਸ ਤੋਂ ਵੱਧ ਕੇ ਆਵਾਜ਼ ਚੱਕਦੇ ਰਹਾਂਗੇ। ਤੇ ਸਗੋਂ ਸਾਰਿਆਂ ਨੂੰ ਇਸ ਚੀਜ਼ ਦਾ ਗਾ ਕਿ ਆਪਾਂ ਆਪਦਾ ਇਸ ਚੀਜ਼ ਵੱਲ ਨੂੰ ਮੋੜਾ ਪਾਈਏ ਕਿ ਬਾਹਰ ਦਾ ਰੁਝਾਨ ਘਟਾ ਕੇ ਕਿ ਆਪਦੇ ਸਕੂਲਾਂ ਕਾਲਜਾਂ ਨੂੰ ਖਾਲੀ ਨਾ ਛੱਡੀਏ। ਇੱਕ ਸਮਾਂ ਆ ਗਿਆ ਸੀਗਾ ਕਿ ਸਾਡੇ ਕਾਲਜਾਂ ਦੇ ਵਿੱਚ ਸਾਡੇ ਕਾਲਜ ਬੰਦ ਹੋਣ ਦੇ ਕਿਨਾਰੇ ਆ ਗਏ ਸੀਗੇ, ਕਈ ਕਾਲਜ ਬੰਦ ਵੀ ਹੋਏ ਨੇ। ਤੇ ਪਰ ਪਿਛਲੇ ਸਾਲ ਤੋਂ ਜਦੋਂ ਦੀ ਬਾਹਰ ਦੇ ਵਿਸ਼ੇ ਤੇ ਠੱਲ ਪਈ ਆ ਤਾਂ ਉਹ ਕਾਲਜਾਂ ਦੇ ਵਿੱਚ ਫਿਰ ਮੁੜ ਤੋਂ ਮੋੜਾ ਹੋਇਆ ਗਾ ਨੌਜਵਾਨੀ ਦਾ, ਪੰਜਾਬ ਦੀ ਨੌਜਵਾਨੀ ਦਾ, ਕਿ ਉਹਦੇ ਵਿੱਚ ਵਾਧਾ ਹੋਇਆ ਗਾ। ਤੇ ਬਸ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਆ ਕਿ ਜਿਹੜੇ ਵੀ ਨੌਜਵਾਨ ਮਤਲਬ ਪਲੱਸ 2 ਕਰਦੇ ਆ, ਬਾਹਰ ਜਾਣ ਦਾ ਘਟਾ ਕਰਕੇ, ਮੰਨਿਆ ਕਿ ਇੱਥੇ ਆਪਣੇ ਉਹਨਾਂ ਨੌਕਰੀ ਪੇਸ਼ੇ ਦਾ ਨਹੀਂ ਵੀ ਰਹਿੰਦਾ, ਪਰ ਅੱਗੇ ਦਾ ਆਪਾਂ ਕਰੀਏ ਕਿ ਇੱਥੇ ਪੜ੍ਹ ਲਿਖ ਕੇ ਇੱਥੇ ਬੜਾ ਆਪਾਂ ਆਪਦਾ ਕੰਮ ਤੋਰ ਸਕਦੇ ਹਾਂ ਕਿ ਬੜੀਆਂ ਚੀਜ਼ਾਂ ਹੈ। ਇਹ ਵਿਸ਼ਾ ਥੋੜ੍ਹਾ ਜਿਹਾ ਲੰਮਾ ਉੱਠ ਜੂਗਾ ਕਿ ਇਹਦੇ ਉੱਤੇ ਇੱਕ ਅਲੱਗ ਆਪਾਂ ਡਿਬੇਟ ਰੱਖ ਲਾਂਗੇ ਜਾਂ ਵਿਚਾਰ ਡਿਸਕਸ਼ਨ ਰੱਖ ਲਾਂਗੇ, ਪਰ ਆਪਾਂ ਇਸ ਤੋਂ ਬਾਅਦ ਕਰੀਏ ਕਿ ਆਪਾਂ ਪੰਜਾਬ ਜਿੰਨੀਆਂ ਆਪਣੀਆਂ ਪੰਜਾਬੀ ਯੂਨੀਵਰਸਿਟੀ ਹੋ ਗਈ, ਗੁਰੂ ਨਾਨਕ ਯੂਨੀਵਰਸਿਟੀ ਹੋ ਗਈ ਜਾਂ ਪੰਜਾਬ ਯੂਨੀਵਰਸਿਟੀ ਹੋ ਗਈ, ਉਹਨਾਂ ਤੱਕ ਪਹੁੰਚੀਏ, ਆਪਣੇ ਪਿੰਡਾਂ ਤੋਂ ਜਾਣਗੇ ਤਾਂ ਪੰਜਾਬ ਪੱਧਰ 'ਤੇ ਇੱਕ ਚੰਗੀ ਲੀਡਰਸ਼ਿਪ ਨਿਕਲ ਸਕਦੀ ਆ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ। ਨਹੀਂ ਤਾਂ ਜੋ ਢਾਂਚਾ ਚੱਲ ਰਿਹਾ ਹੈਗਾ ਇਹਨਾਂ ਪਾਰਟੀਆਂ ਦਾ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਆ, ਉਹਨਾਂ ਸਾਰਿਆਂ ਨੇ ਨਾ ਹੁਣ ਤੱਕ ਕੋਈ ਲੜਸਰਾ ਦਿੱਤਾ ਨਾ ਅੱਗੇ ਦੇਣਾਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਕੂਲਾਂ ਕਾਲਜਾਂ 'ਚ ਨਿਕਲੀਏ ਤੇ ਪੰਜਾਬ ਪੱਧਰ ਤੇ ਹੋ ਕੇ ਪੰਥ ਪੰਜਾਬ ਦੀ ਗੱਲ ਪੂਰੇ ਦਿਲੋਂ ਤੇ ਬਾਹ ਤੋਂ ਪੂਰਾ ਕਰੀਏ।
ਗੁਰਿੰਦਰ ਹੋਣਾਂ ਦੀ ਗੱਲ ਕਰੀਏ ਤਾਂ ਸਾਬਕਾ ਸਰਪੰਚ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ, ਤੁਹਾਡਾ ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਸਾਬਕਾ ਸਰਪੰਚ ਵੀ ਨੇ ਸਰਦਾਰ ਗੁਰਮੇਲ ਸਿੰਘ ਜੀ, ਅਸੀਂ ਉਹਨਾਂ ਦੇ ਨਗਰ ਹੇਠ ਖੜ੍ਹੇ ਹਾਂ ਕਿ ਉਹਨਾਂ ਦੇ ਨਗਰ 'ਚ ਹੀ ਖੜ੍ਹੇ ਹਾਂ।
ਸਰਦਾਰ ਗੁਰਿੰਦਰ ਸਿੰਘ, ਤੇ ਉਹਨਾਂ ਨੇ ਬਹੁਤ ਸੋਹਣਾ ਸਾਡਾ ਸਵਾਗਤ ਲਈ ਜੋ ਵੀ ਇੱਥੇ ਮਤਲਬ ਖਾਣ ਪੀਣ ਦਾ, ਜਿੰਨੇ ਵੀ ਨੌਜਵਾਨ ਆਏ ਸਾਰਿਆਂ ਦਾ ਬਹੁਤ ਸੋਹਣਾ ਸਵਾਗਤ ਕੀਤਾ। ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਗੁਰਮੇਲ ਸਿੰਘ, ਸਰਦਾਰ ਗੁਰਿੰਦਰ ਸਿੰਘ, ਬਹੁਤ ਧੰਨਵਾਦ।